ਸੋ ਅੱਜ ਵੀ ਮੌਸਮ ਵਧੀਆ ਜੀ, ਧੁੱਪ ਨਿਕਲੀ ਹੋਈ ਆ। ਆ ਦੇਖੋ, ਸੂਰਜ ਨਿਕਲਿਆ ਪੂਰਾ ਚਮਕਦਾ। ਤੇ ਅੱਜ ਇਹ ਨੌ ਵਜੇ ਤੋਂ ਪਹਿਲਾਂ ਪਹਿਲਾਂ ਤਾਂ ਹੈਗੀ ਦੀ ਧੁੰਦ, ਤੇ ਨੌ ਵਜੇ ਤੋਂ ਬਾਅਦ ਯਾਨੀ ਮੌਸਮ ਸਾਫ਼ ਹੋ ਗਿਆ ਸੀ ਸਾਡੇ ਇਲਾਕੇ 'ਚ ਇੱਧਰ। ਸੋ ਆਪਾਂ ਨੇ ਕਣਕ ਤੇ ਸਪਰੇਅ ਵੀ ਕਰਤੀ ਸੀ, ਉਹ ਤੁਹਾਨੂੰ ਮੈਂ ਦਿਖਾ ਨਹੀਂ ਸਕਿਆ। ਸੋ ਰਿਓ ਤਾਂ ਮੈਂ ਤੁਹਾਨੂੰ ਦਿਖਾਤਾ ਹੀ, ਪਾਉਂਦੇ ਆਪਣੇ ਯੂਰੀਆ ਪਾਇਆ ਦੀ ਜਦੋਂ। ਸੋ ਕਣਕ 'ਚ ਆਪਾਂ ਸਾਰੀ 'ਚ ਸਪਰੇਅ ਕਰਤੀ ਸੀ। ਅੱਜ ਤੁਹਾਨੂੰ ਦਿਖਾਉਣਾ ਵੀ ਕਿਹੜੀ ਸਪਰੇਅ ਕਰੀ ਆਪਾਂ ਨੇ। ਆਪਾਂ ਨੇ ਜਿਹੜੀ ਸਪਰੇਅ ਕਰੀ ਆ, ਉਹ ਦਿਖਾਉਣ ਲੱਗਿਆ ਉਹਨੂੰ ਮੈਂ। ਉਹ ਆ ਪਈ ਆ ਜੀ, ਇਹ ਸਪਰੇਅ ਕਰੀ ਦੀ ਆਪਾਂ ਨੇ। ਇੱਕ ਤਾਂ ਇਹ ਕਰੀ ਤੀ ਐਕਸਲ, ਇਹ ਚਾਰ ਸੌ ਐਮ ਐਲ ਇਹ ਪਾਈ ਇੱਕ ਕਿੱਲੇ 'ਚ, ਤੇ ਇੱਕ ਪੈਕਟ ਟੌਪ ਦਾ ਪਾਇਆ ਦੀ ਆਹ। ਤੇ ਇਹਦੇ ਨਾਲ ਪਾਈ ਦੀ ਆਹ ਆਪਾਂ ਖੰਡੀ ਬਾਥੂ ਵਾਲੀ ਇੱਕ ਪੁੜੀ ਇਹ ਪਾਈ ਆ ਨਾਲ। ਤੇ ਤਿੰਨ ਕਿੱਲਿਆਂ 'ਚ ਆਹ ਪੈਕਟ ਪਾਇਆ ਆਪਾਂ ਨੇ। ਇਹ ਸਨਕੋਰ ਆ। ਸੋ ਇਹ ਡੱਬੀ ਆਪਾਂ ਨੇ ਤਿੰਨ ਕਿੱਲਿਆਂ 'ਚ ਪਾਈ ਆ। ਦਸ ਹੈਗੇ ਸੌ ਗ੍ਰਾਮ ਦੀ ਇਹ, ਤੀਹ ਪੈਂਤੀ ਕੁ ਜਾਣੀ ਗ੍ਰਾਮ ਆਪਾਂ ਨੇ ਇੱਕ ਕਿੱਲੇ 'ਚ ਇਹ ਪਾਈ ਆ। ਤੇ ਇਹ ਚਾਰੇ ਦਵਾਈਆਂ ਮਿਲਾ ਕੇ ਆਪਾਂ ਸਪਰੇਅ ਕਰੀ ਤੀ। ਤੇ ਇੱਕ ਆਹ ਬੂਟੀ ਜੀ ਕਾਫੀ ਦੇ ਵਿੱਚ ਇਹਦੇ ਕਣਕ ਦੇ, ਇਹਦੇ ਲਈ ਆਪਾਂ ਆਹ ਛੋਟੀ ਪੁੜੀ ਪਾਈ ਤੀ। ਆਹ ਇਹ ਖੰਡੀ ਨੂੰ ਵੀ ਮਾਰਦੀ ਆ ਤੇ ਇਸ ਬੂਟੀ ਨੂੰ ਵੀ, ਬਾਥੂ ਨੂੰ ਵੀ, ਸਾਰੀਆਂ ਜਿਹੜੀ ਬੂਟੀਆਂ ਆਉਂਦੇ ਨੇ ਮਾਰ ਦਿੰਦੀ ਆ ਇਹ। ਸੋ ਆਹ ਦੇਖੋ ਵਿੱਚ ਕਰਿਆ ਹੋਇਆ ਵਧੀਆ ਅਸਰ ਹੁਣ।
ਕਈ ਦਿਨ ਹੋ ਗਏ ਕਰੀ ਨੂੰ। ਆਹ ਦੇਖੋ, ਪੀਲੇ ਪੀਲੇ ਹੋਣ ਲੱਗ ਗਏ ਕੱਖ ਵਿੱਚ। ਆਹ ਦੇਖੋ, ਆਹ ਦੇਖੋ, ਗੁੱਲੀ ਡੰਡੇ ਤੇ ਵਧੀਆ ਅਸਰ ਕਰਿਆ ਹੋਇਆ। ਆਹ ਦੇਖੋ, ਉੱਪਰੋਂ ਝੜਨ ਲੱਗ ਗਏ ਪੱਤੇ। ਸੋ ਚਾਰ ਪੰਜ ਦਿਨ ਹੋ ਗਏ ਕਰੀ ਨੂੰ, ਇਹ ਕਰੀਆਂ ਸਾਰੀਆਂ ਸਪਰੇਹਾਂ। ਸੋ ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਬਾਕੀ ਆਪਾਂ ਨੇ ਅੱਜ ਪਿਹਾ ਕੇ ਲਿਆਉਣਾ ਆਟਾ ਜੀ ਆ ਕੇ ਚੱਕੀ ਤੇ। ਹੁਣ ਉੱਥੇ ਨੂੰ ਚੱਲਦੇ ਆਂ, ਆਟਾ ਦੈੜ ਵਗੈਰਾ ਪਿਹਾ ਕੇ ਲਿਆਉਂਦੇ ਆ ਜਾ ਕੇ, ਤੇ ਉਸ ਤੋਂ ਬਾਅਦ ਜਿਹੜਾ ਹੋਰ ਕੰਮਕਾਰ ਕੋਈ ਹੋ ਸਕਿਆ ਫਿਰ ਉਹ ਕਰਾਂਗੇ ਆ ਕੇ। ਸੋ ਪਹਿਲਾਂ ਚੱਲਦੇ ਹਾਂ ਚੱਕੀ ਤੇ, ਆਟਾ ਪਿਹਾ ਕੇ ਲਿਆਉਂਦੇ ਆ। ਸੋ ਬਲੌਗ ਨਾਲ ਜੁੜੇ ਰਹੋ, ਜੇ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਚਲੋ ਜੀ, ਫਿਰ ਚੱਲਦੇ ਹਾਂ, ਪਿਹਾ ਕੇ ਲਿਆਉਂਦੇ ਹਾਂ ਚੱਕੀ ਤੋਂ ਆਟਾ। ਸੋ ਜੁੜੇ ਰਹੋ ਬਲੌਗ ਦੇ ਨਾਲ।
ਲਓ ਜੀ, ਆਪਾਂ ਨੇ ਡਾਲੇ ਵਿੱਚ ਆਟਾ ਤੇ ਦਿਆੜ ਧਰ ਲਿਆ ਤੇ ਉੱਪਰ ਪੰਪ ਵੀ ਧਰ ਲਿਆ, ਇਹ ਵੀ ਠੀਕ ਕਰਾ ਕੇ ਲਿਆਵਾਂਗੇ ਤੇ ਨਾਲ ਕਢਾ ਘਾਣੀ ਵੀ ਕਢਾ ਕੇ ਲਿਆਵਾਂਗੇ। ਉਹ ਕੈਨੀ ਵੀ ਆਪਾਂ ਨੇ ਧਰ ਲਈ ਆ। ਲਓ ਜੀ, ਪਹੁੰਚ ਗਿਆ ਮੈਂ ਮਣਕੂ ਆਟਾ ਚੱਕੀ ਬਗਲੀ ਕਲਾਂ ਵਿਖੇ। ਹੁਣ ਕਢਾਉਂਦੇ ਆਪਾਂ ਘਾਣੀ ਤੇ ਆਟਾ ਤੇ ਦਿਆੜ ਵੀ ਪਿਹਾਉਂਦੇ ਹਾਂ।